ਮੈਂ ਉਸ ਨੂੰ ਪੁੱਛਿਆ ਕਿ ਆਪ ਗੁਰੂ ਘਰ ਵੜ ਕੇ ਕਹਿ ਦੋ ਬਾਬੇ ਬੱਡੇ ਨੂੰ ਮੰਨਦੇ ਹਾਂ ਆਪਣੇ ਬਰਛੇ ਦੀ ਸੌਤਾ ਰੱਖੇ ਕਹੋ ਕਿ ਤੁਹਾਡੇ ਨਾਲ ਮੇਰੇ ਪੁੱਤ ਤਕਰਾਰ ਹੋਈ ਤਾਂ ਮੈਂ ਤੁਹਾਨੂੰ ਤੱਕਾ ਉਹੀ ਹੋਇਆ ਤਾਂ ਮੈਂ ਕੋਈ ਗੋਲੀ ਚਲਾਈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਨਿਕਾਉਂ ਕਟਾਰਾ ਨਹੀਂ ਕਿਸੇ ਦਾ ਹੋਣਾ ਆ ਗਿਆ ਮੈਂ ਉਹ ਪ੍ਰਸ਼ਾਦੇ ਪਾਣੀ ਚਾਹ ਪਾਣੀ ਚਲ ਜਾ ਆਪੀ ਉਹਨੇ ਜਦੋਂ ਪੰਦੀ ਕੱਢੀ ਕਰੀ ਇਹਨਾਂ ਉਹਦੇ ਚਲ ਜਾ ਕੇ ਮੈਂ ਤੋਂ ਆਪਾਂ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਕ ਕੀਤਾ ਮੈਨੂੰ ਬਾਹਰ ਨੀ ਕੋਸ਼ਿਸ਼ ਕੀਤੀ

पिस्तौल अपने भराव तीन पिस्तौल फरेगा बच्चों को गोली चलाई अएठ बोलते हो, हो है। क्यों है? मैं सब कदर करता रहा पुलिस की पर घटिया हरकत आए हो ना करो कोई फायदा मैं इना कुछ कहना भी लोगों जाग दो ने जगड़ा बोली हो चुका खालसा श्री वाहू जी की ਮੈਂ ਇੱਕ ਵੀਡੀਓ ਵੱਡੀ ਬਣਾ ਬੈਠਾ ਹੋਂ ਕਿ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਖੋਰੀ ਕੋਰੀ ਤੁਹਾਡੇ ਕੋਲ ਆ ਗਈ ਜਦੋਂ ਪਹਿਲਾਂ ਮੈਂ ਸਾਰੀ ਸਫਾਈ ਦੇ ਲਈ ਕਿਹਾ ਨਾ ਵੀ ਮੈਂ ਕੋਰਸ ਨੂੰ ਪੁੱਛਿਆ ਜਵਾਬ ਗੁਰੂਦਾਰ ਵੱੜ ਕੇ ਕਹਿ ਦੋ ਬਾਬੇ ਬੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੋਚਾ ਰੱਖੇ ਕਹੋ ਕਿ ਤੁਹਾਡੇ ਨਾਲ ਮੇਰੇ ਕੋ ਤਕਰਾਰ ਹੂਂਦਾ ਮੈਂ ਤੁਹਾਨੂੰ ਧੱਕਾ ਨੂ ਇਹ ਹੋਇਆ ਜਮੈਂ ਤਾਂ ਕੋਈ ਕੋੜੀ ਚਲਾਈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਅਕਾਊਂਟ ਕਰਾ ਰਾਨਾ ਨੂੰ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਅਸ਼ਾਦੇ ਪਾਣੀ ਚਾਹ ਪਾਣੀ ਚਲਦਾ ਯੋਨੀ ਤੇ ਫੰਦੀ ਇਕੱਠੀ ਕਰਕੇ

ਵੇ ਟੈਂਕstar ਛੋ ਕਰਕੇ ਨੂੰ ਵੀ ਨੇ ਦੁਕਾਨਾ ਨਾਲ ਵਾਕੇ ਭੱਜ ਗਿਆ ਉਹ ਚਲਾਤਾ ਜਿਹੇ ਉਹੀ ਨਾਲ ਪਿੱਛੋਂ ਮੇਰੇ ਪਿਸਤੌਲ ਆਪਣੇ ਮੇਰੇ ਭਰਾਵਾਂ ਦੇ ਫੜ ਕੇ ਬਖਾਤਾ ਵੇ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਸੌਖਾ ਉਹ ਵੈਸੇ ਕੋ ਗੋਲੀ ਚਲਾਈਏ ਅਸੀਂ ਤਾਂ ਬਣਾ ਹੱਥੋਂ ਆਪਣੀ ਹੋਏ ਆ ਕਿਉਂ ਆ ਮੈਂ ਝੂਠ ਬੋਲਦੇ ਹਾਂ ਮੈਂ ਭੌੜੀ ਸਭ ਤੋਂ ਵੱਧ ਕਦਰ ਕਰਦਾ ਹਾਂ ਸਾਲਾ ਦੇ ਪਰ ਤੁਸੀਂ ਇਹ ਘੱਟ ਘੱਟਿਆ ਹਰ ਕਰਤਾ ਤੇ ਆਏ ਹੋ ਇਤਨਾ ਕਰੋ ਕੋਈ ਫਾਇਦਾ ਮੈਂ ਇੰਨਾ ਹੀ ਕੁਝ ਕਹਿਣਾ ਪਿੱਡੋਕੇ ਨਾਲ ਤੋਂ ਭੱਜ ਜਾ ਐਵੇਂ ਇਹ ਜਾ ਕੇ ਸਿਮਨ ਨੇ ਜਗਰਾਂ ਨੂੰ ਬੋਲਿਓ ਚੁੱਕਾ